ਪੁੱਛ ਲੈ ਇਹਨੂੰ ਕੀ ਕਹਿੰਦੀ ਆ।
ਹਰਜੀਤੀ ਚੱਤੋ ਪੈਰ ਵੀਡੀਓ ਕਾਲ ਤੇ ਰਹਿੰਦੀ।
ਹਾਥੀ, ਗੈਂਡਾ, ਡਾਇਨਾਸੌਰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਊਗਾ। ਅੱਜ ਦੇ ਵਲੌਗ ਵਿੱਚ ਸਵਾਗਤ ਆ। ਅੱਜ ਵਲੌਗ ਆਊਗਾ ਯੂ ਦਾ। ਮੰਮੀ ਨੇ ਜੂ ਘੁੰਮਿਆ, ਸਾਰੇ ਜਾਨਵਰ ਵੇਖੇ ਆ, ਪਰ ਜਾਨਵਰ ਤਾਂ ਉਹਨੇ ਇੱਥੇ ਵੀ ਬਹੁਤ ਵੇਖੇ, ਜਿਵੇਂ ਮੋਟਾ ਹੋ ਗਿਆ ਮੈਂ। ਤੇ ਉਹ ਬੈਠੀ ਹੋਈ ਆ, ਇਹਦਾ ਦਿਲ ਨਹੀਂ ਲੱਗਦਾ, ਸਾਡੇ ਨਾਲ ਹੀ ਰਹਿੰਦੀ ਆ।
ਹਰਜੀਤੀ ਹਰਜੀਤੀ ਚੱਤੋ ਪੈਰ ਵੀਡੀਓ ਕਾਲ ਤੇ ਰਹਿੰਦੀ ਹੈ।
ਪੁੱਛ ਲੈ ਇਹਨੂੰ ਕੀ ਕਹਿੰਦੀ ਆ।
ਗਈ ਤੂੰ australia ਦੀ ਕੁੜੀ ਕੋ ਤੇ ਲੱਗੀ ਇੱਥੇ ਵੀਡੀਓ ਕਾਲ ਤੇ ਰਹਿੰਦੀ ਆ।
ਕੁੜੀ ਫਿਰ ਹੁਣ ਆਪਦੇ ਕੰਮ ਤੇ ਗਈ ਆ।
ਕੁੜੀ ਕੰਮ ਤੇ ਗਈ ਆ।
ਪੂਰੇ ਚੱਲ ਚੱਲਦੇ ਇਹ ਕਾਕਾ
ਹੈਂ ਫੜਾਈ ਓਏ ਵੱਟਾ ਤਾਂ ਪਰਲੇ ਬੰਨੇ ਦੂਰ ਹੀ ਬੜਾ।
ਹੂੰ ਆ ਵੀ ਨੀ ਟੱਪਿਆ ਜਾਂਦਾ, ਵੇਖ ਲਾ, ਖਾ ਖਾ ਮੱਝ ਬਣੀ ਪਈ ਆ।
ਟੱਪ ਕੇ ਕੀ ਕਰਾਂਗੇ ਅਸੀਂ?
ਕਿਉਂ ਖਾਲੇ ਵਿੱਚ ਟੱਪੇ ਜਾਂਦੇ ਕਹਿੰਦਾ ਤੂੰ?
ਖਾਲੇ ਵਾਧੂ ਟੱਪ ਦਈਦੇ, ਖਾਲਿਆਂ ਦੀ ਟੈਨਸ਼ਨ ਕਾਹਤੋਂ ਲੈਣੀ ਹਰਜੀਤੀ?
ਮੇਰੇ ਤੋਂ ਨੀ ਟੱਪਿਆ ਜਾਂਦਾ ਖਾਣਾ।
ਹਰਜੀਤੀ, ਖਾਲਿਆਂ ਦੀ ਟੈਨਸ਼ਨ ਕਿਉਂ ਲੈਣੀ ਤੂੰ?
ਹਾਂ।
ਖਾਲੇ ਤਾਂ ਅਸੀਂ ਜਦ ਟੱਪਦੇ। ਮੱਕੀ ਆਪਣੀ ਵੇਖ ਲੈ ਕਿੱਡੀ ਸ਼ਾਨਦਾਰ ਹੋਈ ਪਈ ਆ। ਮੱਕੀ ਵੇਖੀ ਆਪਣੀ?
ਵੇਖੀ ਆ।
ਵਧੀਆ ਹੋਈ ਕਿ ਨਹੀਂ ਮੱਕੀ?
ਹਰੀ ਭਰੀ, ਹਰੀ ਭਰੀ ਹੋਈ ਪਈ ਆ।
ਮਾੜੀ ਤਾਂ ਨਹੀਂ ਹੋਈ? ਹਾਂ, ਮੱਕੀ ਪੂਰੀ ਟੌਪ ਕਲਾਸ ਆ ਆਪਣੀ।
ਹੂੰ।
ਹੋਰ ਕੀ ਕੀਤਾ ਫਿਰ ਕੱਲ?
ਮੰਨਦੇ ਖੇਤੀ ਨੂੰ ਕਿ ਨਹੀਂ ਮੰਨਦੇ?
ਖੇਤੀ ਆਪਣੀ ਪੂਰੀ ਟੌਪ ਦੀ, ਇਹ ਚ ਕਿਹੜੀ ਗੱਲ ਏ।
ਹੂੰ।
ਤੇ ਜੂ ਘੁੰਮ ਆਈ ਸੀ?
ਜਿਉਂ ਤਾਂ ਘੁੰਮ ਮੰਨਦੇ।
ਕਿਹੜੇ ਕਿਹੜੇ ਜਾਨਵਰ ਵੇਖ ਕੇ ਆਈ ਆ?
ਹਾਥੀ, ਗੈਂਡਾ, ਡਾਇਨਾਸੌਰ, ਜ਼ੈਬਰਾ,
ਤੇ ਉਹ ਤਾਂ ਇੱਥੇ ਵੀ ਹੈਗੇ ਸੀ।
ਡਾਇਨਾਸੌਰ ਤਾਂ ਨਹੀਂ ਹੈਗਾ ਮੰਮੀ, ਐਵੇਂ ਮਰੀ ਨਹੀਂ।
ਚੀਤਾ, ਲਾਇਨ, ਨਿਉਲੇ, ਸੱਪ।
ਲੈ, ਸੱਪ ਤਾਂ ਇੱਥੇ ਵੀ ਹੈਗੇ, ਨਿਉਲੇ ਇੱਥੇ ਵੀ ਹੈਗੇ ਸੀ।
ਹਾਂ।
ਹੋਰ?
ਕੰਗਾਰੂ।
ਕੰਗਾਰੂ, ਉਹ ਤਾਂ ਫਿਰ australia ਦੀ ਪਛਾਣ ਆ।
ਉਹ ਚੀਜ਼ ਵਧੀਆ।
ਹੋਰ?
ਹੋਰ ਚੀਤਾ।
ਚੀਤਾ, ਹੋਰ?
ਹੋਰ ਇੱਕ ਲੰਮੀਆਂ ਜਿਹੀਆਂ ਧੌਣਾਂ ਵਾਲੇ।
ਜਰਾ ਉਹ ਜਿਰਾਫ,
ਹਾਂ।
ਜੈਬਰੇ ਕਿ ਜਿਰਾਫ?
ਜੈਬਰੇ ਜਿਰਾਫ ਜਿਰਾਫ
ਜਿਰਾਫ, ਜੈਬਰੇ ਦਾ ਦੂਜੇ ਹੁੰਦੇ black and white, ਬਲੈਕ ਐਂਡ ਵਾਈਟ ਹੁੰਦਾ।
ਜਿਰਾਫ, zebra ਤਾਂ ਹੋਰ ਹੁੰਦਾ ਵਾ। ਇਹ ਇੱਕ ਉਹ ਦੇ- ਚਾਰਾਂ ਸਿੰਗਾਂ ਵਾਲਾ।
ਬਾਰਾਂ ਇਹਨਾਂ ਬਾਰਾਂ ਸਿੰਘਾਂ
ਚਾਰਾ ਸਿੰਘਾਂ ਵਾਲਾ।
ਦੋ ਹੀ ਦੋ ਸੀ ਖਣੀ ਕਿ ਚਾਰ ਸੀ, ਬਾਰਾਂ ਸਿੰਗਾਂ ਨਹੀਂ ਸੀਗਾ ਉਹ।
ਕਿਉਂ ਸਾਨੂੰ ਇਨਫੋਰਮੇਸ਼ਨ ਮੰਮੀ ਐਂ ਹੀ ਦਿੰਦੀ ਰਹਿੰਦੀ, ਅਸੀਂ ਵੀ ਐਂ ਹੀ ਵੇਖ ਲੈਂਦੇ ਤੇ australia ਕਦੇ ਅਸੀਂ ਵੀ ਜਾਵਾਂਗੇ, ਪਰ ਅਸੀਂ ਕੈਨੇਡਾ ਜਾਵਾਂਗੇ।
ਹਾਂ,
ਹਾਂ, ਫਿਰ ਊਠ, ਮੱਛੀਆਂ।
ਊਠ।
ਉਹ ਤਾਂ ਕੁੜੇ ਰਾਜਾ ਇੱਥੇ ਫਿਰਦਾ ਹੀ ਆ।
ਹਾਂ, ਊਠ ਤਾਂ ਇੱਥੇ ਵੀ ਹੈਗੇ ਸੀ।
ਆਹੋ, ਮੱਛੀਆਂ ਵੀ।
ਹੈਂ, ਹੋਰ?
ਹੋਰ ਨਿੱਕੇ ਨਿੱਕੇ ਜਿਹੇ ਪਤਾ ਨੀ ਖੁੱਡਾਂ ਖੱਡਾਂ ਚ ਕੀ ਵੜੇ ਫਿਰਦੇ ਸੀ, ਕੀ ਨਹੀਂ ਸੀ।
ਸਾਰੀਆਂ ਵੀਡੀਓ ਪਾ ਕੇ ਵਿਖਾ ਦੇਣੀ ਆ।
ਇਹਨੂੰ ਕੋਈ ਨੀ ਪਤਾ ਲੱਗਾ। ਆਹੋ, ਚੱਲ ਮੈਂ ਵੀਡੀਓ ਬਣਾ ਕੇ ਲੋਕਾਂ ਨੂੰ ਵਿਖਾ ਦਿੰਦਾ ਕੀ ਕੀ ਵੇਖ ਕੇ ਆਈ।
ਕੱਲ ਤੋਂ ਆ ਜਾਏਗਾ? ਅੱਛਾ, ਤੇ ਚਾਰ
ਜੇ ਮੈਨੂੰ ਛੱਡਦਾ ਤੇ ਮੈਂ ਆਪਦੇ ਰਿਸ਼ਤੇਦਾਰੀ 'ਚ ਕਿਤੇ ਜਾ ਕੇ ਆਉਣਾ।
ਹਾਂ,
ਮੈਂ ਸਿਰਫ ਵੱਡੀ ਭੈਣ।
ਅੱਛਾ,
ਆ ਕੌਣ ਆ?
ਹੁਣ ਇੱਕ ਸਾਲ ਦੀ ਗੱਲ
ਰਾਜੂ।
ਕੀ ਕਹਿੰਦਾ?
ਅੱਜ ਤੈਨੂੰ ਦੱਸੂਗਾ, ਆ ਜਾਵੇ ਆਉਂਦਾ, ਆਪਾਂ ਕਰਦੇ ਗੱਲ।
ਇਹਨੂੰ ਕਿਹਾ ਆ ਜਾ, ਇਹ ਆਉਂਦਾ ਨਹੀਂ।
ਇੱਕ ਸਾਲ ਦੀ ਗੱਲ ਕਰੀ।
ਕਿਉਂ ਆਖੇ ਕਿਉਂ ਨਹੀਂ ਲੱਗਦਾ? ਕੀ ਗੱਲ ਹੋਇਆ ਵਾ?
ਆਖੇ
ਮੈਂ ਮਾਤਾ ਦੋ ਦਿਨ ਲਏ ਸਿਰਫ ਛੁੱਟੀ ਬਸ ਇਹਨਾਂ ਤੋਂ। ਮੈਂ ਤੁਹਾਡੇ ਤੋਂ ਅੱਜ ਨਾ ਇੱਧਰ ਵੇਖੀ ਵੀਰੇ, ਅੱਜ ਤੁਹਾਡੇ ਤੋਂ ਸਾਈ ਲੈ ਲੈਣੀ, ਮੈਂ ਤੋਂ ਹਜ਼ਾਰ ਦੋ ਹਜ਼ਾਰ
ਚਾਰ ਦਿਨ ਹੋ ਗਏ ਇਹ ਗੱਲ ਹੀ ਕਹਿੰਦੇ ਨੂੰ, ਦੋ ਦਿਨ ਦੋ ਦਿਨ।
ਨਹੀਂ, ਜਿੱਦਣ ਦੀ
ਰੁਪਏ ਲੈ ਲੈਣੇ।
ਬਸ ਸਹੀ ਆ, ਵਾ ਆਹ ਕੀਤੀ ਗੱਲ ਬੰਦੇ ਵਾਲੀ।
ਮੈਂ australia ਗਈ ਆ ਨਾ, ਉਦੋਂ ਤੇ ਤੇਰੇ ਦੋ ਦਿਨ ਆਉਂਦੇ ਪਏ ਆ।
ਹਾਂ, ਤੇ ਉਹਨਾਂ ਚਿਰ ਤੁਸੀਂ ਸਾਰ ਲਿਓ।
ਹਾਂ, ਜਿੱਦਾਂ ਦੀ ਮਾਤਾ australia ਗਈ ਹੁਣ ਨਹੀਂ ਗੱਲ ਸੁਣਦਾ ਈ। ਜਿੱਦਾਂ ਦੀ ਮਾਤਾ
ਸਤਿ ਸ੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
australia ਗਈ।
ਬਸ ਆ ਜਾਣਾ, ਮੈਂ ਕਿਹਾ ਦੋ ਦਿਨ ਛੁੱਟੀ ਦੇ ਦਿਓ ਮਾਤਾ ਮੈਨੂੰ।
ਜਿੱਦਣ ਦੀ ਮੈਂ australia ਗਈ, ਉਦੋਂ ਦੇ ਤੇਰੇ ਦੋ ਦਿਨ ਆਉਂਦੇ ਪਏ ਆ।
ਫਿਰ ਆ ਚਾਚੇ ਦੇ ਤੀਜਾ ਦਿਨ ਹੋ ਗਿਆ ਇੱਧਰ, ਮੈਂ ਇਹਦੇ ਦਿਹਾੜੀ ਲੱਗੀ।
ਕਿਉਂਕਿ ਬੰਦੇ
ਹੂੰ।
ਹਾਂ, ਕੋਈ ਨਾ, ਇੱਕ ਤਾਂ ਮੈਂ ਹੈਗਾ, ਇੱਕ ਅੱਧਾ ਹੋਰ ਕਰ ਲੈ, ਮੈਂ ਤੇ ਬਾਈ
ਦੋ ਚਾਹੀਦੇ, ਦੋ ਬਿਨਾਂ ਸਰਨਾ ਨਹੀਂ ਕੰਮ ਯਾਰ। ਕੱਕੂ ਨੇ ਵੀ ਆ ਜਾਣਾ, ਤੂੰ
ਨਹੀਂ, ਕੱਕੂ ਹੈਗਾ, ਕੱਕੂ ਹੈਗਾ।
ਕਾਕੂ ਹੀ ਆ ਚੱਲਾਂਗੇ।
ਦੋਵਾਂ ਨੇ ਸਾਂਭ ਲੈਣਾ ਕੰਮ।
ਬਸ ਠੀਕ।
ਹਾਂ।
ਮੱਝਾਂ ਦਾ ਹੀ ਜ਼ਿਆਦਾ ਔਖਾ ਤੈਨੂੰ ਪਤਾ ਹੁਣ। ਪੈ ਠੀਕ ਆ।
ਹਾਂ ਠੀਕ ਹੈ।
ਲਓ ਜੀ, ਆਪਾਂ ਕਿੱਥੇ ਪਹੁੰਚ ਗਏ ਹੁਣ?
ਕਿੱਥੇ ਪਹੁੰਚ ਚੁੱਕੇ ਆ?
ਜ਼ੂ। ਕਿਹੜਾ ਜ਼ੂ? Sydney zoo. ਅਸੀਂ ਮੰਮੀ ਦੇ ਨਾਲ ਪਹੁੰਚ ਚੁੱਕੇ ਹਾਂ ਸਿਡਨੀ ਜ਼ੂ। ਮੰਮੀ ਦੀ ਲੱਤ ਤੋਂ ਹਜੇ ਤੁਰਿਆ ਨਹੀਂ ਜਾ ਰਿਹਾ, ਇਸ ਕਰਕੇ ਸਾਨੂੰ ਇੱਥੇ ਲੈਣੀ ਪੈਣੀ ਮੰਮੀ ਵਾਸਤੇ ਵੀਲ ਚੇਅਰ, ਫਿਰ ਮੰਮੀ ਨੂੰ ਘੁਮਾਇਆ ਜਾਣਾ। ਅਦਰਵਾਈਜ਼ ਮੰਮੀ ਕੀ ਕਹਿੰਦੀ ਆ, ਮੈਨੂੰ ਇੱਕ ਥਾਂ ਤੇ ਬਿਠਾ ਦਿਓ, ਮੈਂ ਨਹੀਂ ਘੁੰਮਦੀ। ਹੈਂ?
ਮੈਂ ਇਹਨਾਂ ਨੂੰ ਕਿਹਾ ਤੁਸੀਂ ਘੁੰਮ ਆਇਓ, ਤੁਸੀਂ ਘੁੰਮ ਕੇ ਵੇਖ ਆਇਓ, ਕੋਈ ਨੀ ਮੈਂ ਬੈਠੀ ਵੇਖ ਲੂੰਗੀ। ਮੈਂ ਤਾਂ ਜਾਨਵਰ ਦੇਖੇ ਹੀ ਹੋਏ ਆ, ਫਿਰ ਕੀ ਹੋਇਆ?
ਲੈ ਮੰਮੀ, ਜੇ ਬੰਦਾ australia ਆ ਗਿਆ, ਜੇ australia ਦਾ ਨੈਸ਼ਨਲ ਵੇਖਿਆ ਹੀ ਨਹੀਂ ਐਨੀਮਲ, ਤੇ ਕੀ ਫਾਇਦਾ australia ਆਉਣ ਦਾ?
ਚੱਲ ਕੋਈ ਨੀ, ਦੇਖ ਲਾਂਗੇ, ਫਿਰ ਵੇਖ ਲਾਂਗੇ, ਘੁੰਮ ਘੁਮਾ ਲਵਾਂਗੇ, ਤੁਰ ਫਿਰ ਲਵਾਂਗੇ।
ਭਰਾਵਾ
ਜਿੰਨਾ ਕੁ ਤੁਰਿਆ ਗਿਆ ਓਨਾ ਕੁ ਤੁਰ ਲਾਂਗੇ, ਨਹੀਂ ਤੇ ਫਿਰ ਵੀਲ ਚੇਅਰ ਪਰ ਬੈਠ।
ਨਹੀਂ, ਆਪਾਂ ਨਾਨੀ ਨੂੰ ਵੀਲ ਚੇਅਰ ਤੇ ਬਿਠਾਵਾਂਗੇ, ਹਨਾ? ਇਹ ਕੰਮ ਨਾਨੀ ਨੂੰ ਵੀਲ ਚੇਅਰ ਤੇ ਬਿਠਾ ਕੇ ਆਪਾਂ ਵੀਲ ਚੇਅਰ ਤੇ ਨਾਨੀ ਨੂੰ ਘੁਮਾਵਾਂਗੇ।
ਹਾਂਜੀ, ਮੰਮੀ ਹੁਣੀ ਇੱਥੇ ਪਹੁੰਚ ਚੁੱਕੇ ਨੇ, ਇੱਥੇ ਰਸ਼ ਲੱਗ ਚੁੱਕਾ ਹੈ। ਕਹਿੰਦੇ ਮੇਰੇ ਵੀਰੋ ਜ਼ੂ ਦੇ ਅੰਦਰ ਜਾਣ ਲਈ ਬੜੇ ਜ਼ਿਆਦੀਆਂ ਫੈਮਲੀਆਂ ਪਹੁੰਚੀਆਂ ਹੈ, ਪਰ ਬਹੁਤ ਵਧੀਆ ਚੀਜ਼ ਆ, ਫੈਮਲੀਆਂ ਨੂੰ ਇੱਥੇ ਲਿਆਉਣਾ ਵੀ ਚਾਹੀਦਾ, ਜਵਾਕਾਂ ਨੂੰ ਲਿਆਉਣਾ ਚਾਹੀਦਾ ਤਾਂ ਜੋ ਇੱਕ ਨਵੀਂ ਨਵੀਂ ਸਪੀਸੀਜ਼ ਨੂੰ ਵੇਖ ਸਕਦੇ, ਜਾਨਵਰਾਂ ਨਾਲ ਅਟੈਚ ਹੋ ਸਕਦੇ। ਇੱਧਰ ਕੀ ਕਹਿੰਦੇ ਆ, ਬੱਗੀਆਂ ਲੈਤੀਆਂ ਏਕਮ ਹੁਣੀ ਕਹਿੰਦੇ ਦੇ ਗੇੜੇ ਤੇ ਗੇੜਾ ਰੱਖਿਆ ਹੈ। ਬੈ ਬੱਗੀਆਂ ਦੇ ਉੱਤੇ ਕਹਿੰਦੇ ਗੇੜੇ ਤੇ ਗੇੜਾ ਕੱਢਣਗੇ ਅੱਜ। ਤੇ ਇਹ ਅਸਲ ਵਿੱਚ ਬੱਗੀ ਲਈ ਗਈ ਹੈ ਮੰਮੀ ਵਾਸਤੇ, ਪਰ ਇਹ ਦੋ ਜਿਹੜੀਆਂ ਕੁੜੀਆਂ ਇਹ ਆਪ ਪਹਿਲਾਂ ਟੈਸਟ ਡਰਾਈਵ ਕਰਨੀਆਂ ਵੀ ਨਾਨੀ ਤੋਂ ਪਹਿਲਾਂ ਅਸੀਂ ਟੈਸਟ ਡਰਾਈਵ ਕਰੀਏ, ਠੀਕ ਆ। ਇੱਕ ਇੱਕ ਨੇ ਉਹ ਟਰਾਈ ਕਰ ਲਈ। ਇੱਧਰ ਜਗਦੀਪ ਸਿੰਘ ਵੀ ਕਹਿੰਦੇ ਨਾਲ ਇਹਨਾਂ ਨੂੰ ਸਿਖਾ ਰਹੇ ਨੇ ਕਿ ਬਈ ਕੁੜੇ ਆਰਾਮ ਨਾਲ, ਆਰਾਮ ਨਾਲ, ਕਿਤੇ ਸੱਟ ਫੇਟ ਨਾ ਲਾ ਦੀਂ, ਤੋੜ ਤੇ ਤੇ ਪੈਸੇ ਪੈ ਜਾਣੇ ਇਹਦੇ। ਤੇ ਨਾਲ ਹੀ ਫਿਰ ਕਹਿੰਦੇ ਹਰਜੀਤੀ ਨੂੰ ਕਹਿੰਦੇ ਫੜਾ ਦਿੱਤਾ ਗਿਆ ਏ। ਲਓ ਵੀ ਮੰਮੀ ਵਾਸਤੇ ਇਹ ਤਾਂ ਚੀਜ਼ ਬਹੁਤ ਵਧੀਆ ਵਾ, ਕਿਉਂਕਿ ਜ਼ੂ ਘੁੰਮਣ ਵਾਸਤੇ ਇਵੇਂ ਦੀ ਚੀਜ਼ ਚਾਹੀਦੀ ਚਾਹੀਦੀ ਜ਼ਰੂਰੀ ਬਜ਼ੁਰਗਾਂ ਵਾਸਤੇ। ਤੇ ਮੰਮੀ ਨੂੰ ਚਲੋ ਇਹ ਚੀਜ਼ ਤਾਂ ਵਧੀਆ ਮਿਲੀ, ਹੁਣ ਆਪੇ ਗੇੜੇ ਕੱਢੀ ਜਾਊਗੀ। ਪਿੰਡ ਸਕੂਟਰੀ ਨਹੀਂ ਛੱਡਦੀ, ਇੱਥੇ ਬੱਗੀ ਨਹੀਂ ਛੱਡਣੀ ਇਹਨੇ। ਤੇ ਲਓ ਇਸੇ ਦੇ ਨਾਲ ਆ ਅਜੀਬ ਜਿਹੇ ਜਾਨਵਰ ਦੇਖਣ ਨੂੰ ਮਿਲ ਰਹੇ ਨੇ ਆਪਾਂ ਨੂੰ। ਇਹ ਤਾਂ ਸੂਰ ਜਿਹੇ ਲੱਗਦੇ ਨੇ ਕਿ ਸੂਰ ਨੇ ਕਿ ਕੀ ਹੋਏ ਨੇ, ਇਹ ਤਾਂ ਆਪਾਂ ਨੂੰ ਨਹੀਂ ਪਤਾ, ਇਹ ਜਵਾਕਾਂ ਨੂੰ ਪਤਾ ਹੋਏਗਾ ਕਿ ਕੀ ਹੈ ਕਿ ਕੀ ਨਹੀਂ। ਤੇ ਆਪਾਂ ਚੱਲੀਏ ਅਗਲੇ ਬੰਨੇ। ਇਹ ਲੈ ਵੀ ਲੈ, ਕੈਮਲ ਵੇਖ ਲਓ, ਕੈਮਲ ਵੇਖ ਲਓ, ਊਠ ਵੇਖ ਲਓ। ਰਾਜਾ ਤਾਂ ਫਿਰ ਇਹਨਾਂ ਨਾਲ ਲੰਮਾ ਯਾਰ, ਇਹ ਤਾਂ ਊਠ ਬੜੇ ਛੋਟੇ ਆ, ਰਾਜਾ ਤਾਂ ਇਹਨਾਂ ਨੂੰ ਕਿਤੇ ਲੰਮੇ ਆ।
ਰਾਜੇ ਉਹਨਾਂ ਦਾ ਕੋਈ ਜਵਾਬ ਨਹੀਂ, ਰਾਜੇ ਉਹਨਾਂ ਦੀ ਕੱਦ ਦੀ ਬਰਾਬਰੀ ਨਹੀਂ ਕਰਦੇ ਇਹ australia ਦੇ ਊਠ। ਤੇ ਕਹਿੰਦੇ ਆਪਣੇ ਰਾਜਸਥਾਨ ਦੇ ਵੀ ਊਠ ਇਹਨਾਂ ਨਾਲ ਲੰਮੇ ਹੁੰਦੇ ਆ, ਪਰ ਇਹ ਊਠ ਛੋਟੇ ਆ, ਪਤਾ ਨਹੀਂ ਕੀ ਚੱਕਰ, ਕਿ ਸਪੀਸ਼ੀਜ਼ ਵੱਖਰੀ ਹੋਵੇ ਜਾਂ ਇਹ ਬਲੱਡ ਲਾਈਨ ਵੱਖਰੀ ਹੋਵੇ। ਤੇ ਇਸੇ ਦੇ ਨਾਲ ਆ ਰਕੂਨ ਵੇਖ ਸਕਦੇ ਜਸਪਾਲ ਵਰਗਾ, ਜਿਹੜਾ ਚੋਟੀ ਤੇ ਖੜ ਕੇ ਬਸ ਕੁਛ ਨਹੀਂ ਕਰਨਾ, ਬਸ ਆਲੇ ਦੁਆਲੇ ਦਾ ਧਿਆਨ ਹੀ ਰੱਖਣਾ ਇਹਨੇ। ਇਹ ਜਿਹੜੀ ਇਹਨਾਂ ਦੀ ਬਿੱਲ ਆ, ਇਹ ਆਪਦੀ ਬਿੱਲ ਦਾ ਧਿਆਨ ਰੱਖਣ ਲਈ ਉੱਤੇ ਚੜਿਆ ਹੋਇਆ, ਵੇਖਣ ਦਿਆ ਲੋਕਾਂ ਨੂੰ ਆਲੇ ਦੁਆਲੇ। ਕਹਿੰਦਾ ਲੋਕ ਦੇ ਤੇਰੇ ਤੇ ਭੱਜੇ ਫਿਰਦੇ, ਇਧਰ ਨਾਲ ਦੇ ਇਹਦੇ ਸਾਥੀ ਭੱਜੇ ਫਿਰਦੇ ਆ। ਗੇੜੇ ਤੇ ਗੇੜਾ ਇਹਨਾਂ ਨੇ ਵੀ ਰੱਖਿਆ। ਇਹ ਨਜ਼ਾਰਾ ਹਨਾ। ਇੱਧਰ ਵੇਖ ਲਓ, ਰਾਜਾ ਜੀ ਬੈਠੇ ਨੇ, ਜੰਗਲ ਕੇ ਰਾਜਾ ਜੀ ਬੈਠੇ ਹੈ। ਕਹਿੰਦੇ ਲਾਇਨ ਸਾਹਿਬ ਧੁੱਪ ਸੇਕ ਰਹੇ ਨੇ, ਮਜ਼ੇ ਨਾਲ ਬੈਠੇ ਹੋਏ ਨੇ ਤੇ ਲੋਕਾਂ ਵੱਲ ਵੇਖ ਰਹੇ। ਮੈਨੂੰ ਇੱਕ ਚੀਜ਼ ਨਹੀਂ ਸਮਝ ਚ ਆਈ ਕਿ ਜੂ 'ਚ ਲੋਕ ਜਾਨਵਰ ਵੇਖਣ ਜਾਂਦੇ ਕਿ ਜਾਨਵਰ ਲੋਕਾਂ ਨੂੰ ਵੇਖਦੇ ਆ ਕਿ ਜੂ 'ਚ ਜਿਹੜੇ ਆਏ ਆ। ਪਤਾ ਨਹੀਂ ਕੀ ਹਿਸਾਬ ਕਿਤਾਬ। ਉਹ ਅੱਧੇ ਆਓ ਪੈ ਲੰਮੇ, ਅੱਧੇ ਇੱਧਰ ਪੈ ਲੰਮੇ। ਥੋੜ੍ਹਾ ਜਿਹਾ ਬਲਰ ਹੋ ਗਿਆ ਕਰਕੇ ਆਪਾਂ ਨੂੰ ਘੱਟ ਦਿਖਦਾ ਪਿਆ। ਓਹੋ, ਚਲੋ ਕੋਈ ਗੱਲ ਨਹੀਂ। ਤੇ ਪਰ ਬਹੁਤ ਹੀ ਵਧੀਆ ਸੋਹਣਾ ਜੂ ਬਣਾਇਆ ਹੋਇਆ, ਜਿਵੇਂ ਕਿ ਕਹਿਣ ਦਾ ਭਾਵ ਇਹਨਾਂ ਦਾ ਹਰੇਕ ਤਰ੍ਹਾਂ ਦੀ ਫੈਸਿਲਿਟੀ ਆ। ਕਿਉਂ ਇੱਕ ਛਾਵੇਂ ਬੈਠਾ, ਇੱਕ ਧੁੱਪੇ ਬੈਠਾ। ਕਿੰਗ ਹੈ ਕਹਿੰਦੇ ਮੇਰੇ ਵੀਰੋ। ਇੱਧਰ ਚੂਹੇ ਜਿਹੇ ਵਰਗਾ ਕੀ ਏ? ਇਹ ਤਾਂ ਕੋਈ ਹੋਰ ਸਪੀਸ਼ੀਜ਼। ਇੱਧਰ ਕਹਿੰਦੇ ਡੱਡੂ ਮੇਂਢਕ, ਸਾਡੇ ਜਸਪਾਲ ਜੀ ਮੇਂਢਕ ਵੀ ਹੈ ਨੇ। ਇਹ ਤਾਂ ਹਰੇ ਰੰਗ ਦੇ ਮੇਂਢਕ ਆਪਣੇ ਤਾਂ ਨਹੀਂ ਐਵੇਂ ਦੇ ਹੁੰਦੇ। ਵਾਹ ਜੀ ਵਾਹ, ਕਹਿੰਦੇ ਇਸੇ ਦੇ ਨਾਲ australia ਦੀ ਸ਼ਾਨ, ਆਨ ਬਾਨ ਸ਼ਾਨ, ਤੇ ਕਹਿੰਦੇ australia ਦੀ ਜਾਨ ਕੰਗਾਰੂ ਜੀ। ਇਹ ਕੰਗਾਰੂ ਬਹੁਤ ਵਧੀਆ ਸਾਂਭ ਕੇ ਰੱਖਦੇ ਬਈ। australia ਦੇ ਵਿੱਚ ਕੰਗਾਰੂ ਨੂੰ ਆਜ਼ਾਦੀ ਆ ਫੁੱਲ। ਇਹ ਬਹੁਤ ਘਰਾਂ 'ਚ ਭੱਜੇ ਭੁੱਜੇ ਫਿਰਦੇ ਆ। ਕਈ ਤਾਂ australia ਦੇ ਵਿੱਚ ਇਹੋ ਜਿਹੇ ਇਲਾਕੇ ਵੀ ਆ ਜਿੱਥੇ ਓਪਨ ਹੀ ਰਹਿੰਦੇ ਆ ਇਹ। ਤੇ ਜਿਵੇਂ ਆਪਣੇ ਕੁੱਤੇ ਓਪਨ ਰਹਿੰਦੇ ਆ, ਅਵਾਰਾ ਤੁਰੇ ਫਿਰਦੇ ਰਹਿੰਦੇ, ਉਵੇਂ ਇਹ ਵੀ ਅਵਾਰਾ ਤੁਰੇ ਫਿਰਦੇ ਰਹਿੰਦੇ ਆ। ਇੱਧਰ ਕੀ ਏ? ਇੱਧਰ ਮੈਨੂੰ ਲੱਗਦਾ ਇਹਨਾਂ ਦੇ ਕੰਗਾਰੂਆਂ ਦੇ ਛੋਟੇ ਜਵਾਕਾਂ ਦੇ ਬਿੱਲ ਬਣਾਏ ਹੋਏ ਨੇ, ਜਿੱਥੇ ਛੋਟੇ ਬੱਚੇ ਮੈਨੂੰ ਲੱਗਦਾ ਇਹਨਾਂ ਨੂੰ ਫੀਡ ਵੀਡ ਫੀਡ ਵਗੈਰਾ ਦਿੰਦੇ ਹੋਣਗੇ। ਤੇ ਇਸੇ ਦੇ ਨਾਲ ਦੀ ਨਾਲ ਅੱਗੇ ਤੁਰੇ ਜਾਈਏ, ਅੱਗੇ ਕੀ ਹੈ? ਜੂ ਇਹ ਬਹੁਤ ਇੰਟਰਸਟਿੰਗ ਆ ਯਾਰ। ਉਹ ਵੇਖਣ ਵਾਲੀ ਚੀਜ਼ ਆ ਕਿ ਉਹ ਇੱਕ ਉੱਤੇ ਚੜ੍ਹ ਕੇ ਖਾਣ ਦਿਆ ਜੇ। ਉਹ ਵੇਖੋ ਮੇਰੇ ਮਿੱਤਰੋ, ਗੌਰ ਨਾਲ ਮਾੜਾ ਜਿਹਾ ਤੁਹਾਨੂੰ ਜ਼ੂਮ ਕਰਕੇ ਵਿਖਾਈਏ ਤੇ ਉਹ ਵੇਖਿਓ ਵੀ ਉੱਤੇ ਚੜ੍ਹ ਕੇ ਕੁਝ ਖਾ ਰਿਹਾ ਏ। ਚਲੋ ਆਪਾਂ ਭਾਜੀ ਨੂੰ ਡਿਸਟਰਬ ਨਹੀਂ ਕਰਾਂਗੇ। ਇਸੇ ਦੇ ਨਾਲ ਲੰਮੀਆਂ ਧੌਣਾਂ ਵਾਲੇ ਵੇਖਾਂਗੇ। ਹਾਏ ਓ ਰੱਬਾ, ਜਸਪਾਲ ਤਾਂ ਕਹਿੰਦਾ ਰੋਂਦਾ ਹੋਣਾ, ਜੈਲਸੀ ਬਹੁਤ ਫੀਲ ਕਰਦਾ ਇਹਨਾਂ ਤੋਂ। ਆਹ ਜਿਹੜੇ ਜਰਾਫਾਂ ਤੋਂ ਨਾ ਬਹੁਤ ਜੈਲਸੀ ਫੀਲ ਕਰਦਾ। ਧੌਣ ਨਹੀਂ ਨਾ ਹੈਗੀ ਵਿਚਾਰੇ ਦੀ, ਕੀ ਕਰੇ। ਇਹਨਾਂ ਦੀਆਂ ਧੌਣਾਂ, ਵਾਹ ਜੀ ਵਾਹ, ਇਹਨਾਂ ਦੇ ਕੱਦ ਨਾਲ ਵੀ ਲੰਮੀਆਂ। ਆਹ ਤੁਰੇ ਫਿਰਦੇ ਵਿੱਚ ਲੰਮੀਆਂ ਧੌਣਾਂ ਵਾਲੇ, ਲੰਮੀਆਂ ਲੱਤਾਂ ਵਾਲੇ ਵੀ ਆ, ਨਾਲ ਦੀ ਨਾਲ ਗੇੜੇ ਕੱਢਣ ਦੇ। ਆਹ ਤਾਂ ਸ਼ਤਰਮੁਰਗ ਤਾਂ ਆਪਣੇ ਵੀ ਰੱਖੇ ਹੁੰਦੇ ਯਾਰ। ਵਾਹ ਜੀ ਵਾਹ। ਪਰ ਵੈਸੇ ਆਪਾਂ ਵੀ ਸੋਚਦੇ ਹਾਂ ਈਮੋਸਟ ਆਸਟ੍ਰਿਚ ਫਾਰਮ ਦਾ ਬਾਰੇ। ਸਾਰੇ ਜਣੇ ਕਮੈਂਟ ਕਰਕੇ ਦੱਸੋ ਆਸਟ੍ਰਿਚ ਫਾਰਮ ਵਧੀਆ ਹੈਗਾ ਕਿ ਨਹੀਂ ਹੈਗਾ। ਆਪਾਂ ਇੱਕ ਚੀਜ਼ ਪਲੈਨਿੰਗ ਕਰ। ਇੱਧਰ ਕਹਿੰਦੇ ਗੈਂਡਾ ਜੀ ਵੀ ਆ ਚੁੱਕੇ ਨੇ, ਗੈਂਡਾ ਵੀਰ, ਰਾਈਨੋ ਜੀ ਗੇੜੇ ਕੱਢਦੇ ਹੋਏ। ਇਹਨਾਂ ਨੇ ਇਕੱਠੇ ਹੀ ਰੱਖੇ ਹੋਏ ਆ ਨਾ ਵੈਸੇ। ਚਲੋ ਵਧੀਆ ਤਾਲਮੇਲ ਬਣਾ ਕੇ ਰੱਖਿਆ ਜੰਗਲੀ ਜਾਨਵਰਾਂ ਦਾ, ਸਾਰੇ ਇੱਕ ਸਾਥ ਮਤਲਬ ਇਕੱਠੇ ਜਿਹੇ ਤੁਰੇ ਫਿਰਦੇ ਆ। ਜਿਹੜੇ ਵੀ ਘਾਹ ਖਾਣ ਵਾਲੇ ਆ, ਮਾਸ ਖਾਣ ਵਾਲੇ ਨਹੀਂ ਇਹ ਜਾਨਵਰ, ਤਾਂ ਕਰਕੇ ਮੈਨੂੰ ਲੱਗਦਾ ਇਕੱਠੇ ਰੱਖੇ ਹੋਏ ਆ। ਬਹੁਤ ਹੀ ਵਧੀਆ। ਵਾਦੀਆਂ ਬੜੀਆਂ ਘੈਂਟ ਯਾਰ ਗੁਰੂਆ, ਇਹਨਾਂ ਦੇ ਤਾਂ ਸਿਰਾ ਕਰਾਇਆ ਪਿਆ ਜੂ ਵਾਲਾ ਇਹਨਾਂ ਨੇ। Too much.
ਬਿਊਟੀਫੁਲ। ਵਾਹ, ਪਰੇ ਤਲਾਅ ਵੀ ਆ ਪਾਊ ਇਹਨਾਂ ਵਾਸਤੇ। ਇਹ ਲੰਮੀਆਂ ਲੰਮੀਆਂ ਧੌਣਾਂ ਦੇ ਨਾਲ ਇਹ ਬਲੈਕ ਐਂਡ ਵਾਈਟ ਜੈਬਰਾ ਵੀ ਰੱਖਿਆ ਜੇ, ਜਿਹਦਾ ਕਿ ਸੋਹਣੀ ਕੰਟਰੀ ਵੇਖਣ ਦਾ ਸੋ ਇਹੀ ਹੁੰਦਾ ਚੰਗੀਆਂ ਕੰਟਰੀਆਂ ਦਾ ਫਾਇਦਾ। ਕਿੰਨੇ ਜੂ ਇਹਨਾਂ ਨੇ ਆਪਦੇ ਜਾਨਵਰ ਸੰਭਾਲ ਕੇ ਰੱਖੇ ਹੋਏ ਆ। ਆਪਣੇ ਇੱਥੇ ਵੈਸੇ ਇੰਨੇ ਜਾਨਵਰਾਂ ਦੀ ਇੱਜ਼ਤ ਹੈ ਨਹੀਂ ਗੀ, ਇੰਨੇ ਸੰਭਾਲ ਕੇ ਨਹੀਂ ਰੱਖਦੇ। ਪਰ ਵਾਹ ਜੀ ਵਾਹ, ਕਿਆ ਬਾਤ! ਆਹ ਕੀ ਆ? ਹਿਰਨ। ਵਾਹ ਜੀ ਵਾਹ, ਇਹ ਦੋ ਸਿੰਗਾਂ ਵਾਲਾ ਹਿਰਨ ਜੇ। ਇੱਥੇ ਕਹਿੰਦੇ ਮੇਰੇ ਵੀਰੋ ਹੋਰ ਵੀ ਜਾਨਵਰ ਤੁਰੇ ਫਿਰਦੇ ਨੇ। ਇਹ ਤਾਂ ਹੋਰ ਹੀ ਮੈਨੂੰ ਲੱਗਦਾ ਪਿਗ ਟਾਈਪ ਜਿਹੀ ਚੀਜ਼ ਲੱਗਦੀ ਕੋਈ, ਪਰ ਸੌਰੀ, ਚਲੋ ਆਪਾਂ ਨੂੰ ਜਾਨਵਰਾਂ ਦੀ ਜ਼ਿਆਦਾ ਜਾਣਕਾਰੀ ਨਾ ਹੁੰਦੇ ਹੋਏ, ਪਰ ਇਹਨਾਂ ਦਾ ਘਰ ਬੜਾ ਸੋਹਣਾ। ਵਾਹ ਜੀ ਵਾਹ, ਕਿਆ ਬਾਤ ਹੈ। ਇੱਧਰ ਇੱਕ ਆਹ ਵੇਖੋ ਟੱਪਦਾ ਫਿਰਦਾ, ਟੂ ਮੱਚ। ਬਰਾੜ ਸਾਹਿਬ ਕਿੱਧਰ ਟੱਪੀ ਜਾਂਦੇ ਜੇ, ਥੱਲੇ ਉਤਰੋ। ਇਹ ਟੈਂਕੀਆਂ ਤੇ ਚੜਿਆ ਫਿਰਦਾ ਪੱਟੂ, ਇਹਨੂੰ ਕੋਈ ਡਰ ਹੀ ਨਹੀਂ। ਓ ਮਾਈ ਗੋਡ। ਇਸੇ ਦੇ ਨਾਲ ਵਾਹ ਜੀ ਵਾਹ, ਸਨੇਕ ਸਾਹਿਬ, ਭਾਜੀ ਸਨੇਕ ਜੀ ਕੀ ਹਾਲ ਚਾਲ ਏ? ਭਾਜੀ ਆਰਾਮ ਕਰਦੇ ਹੋਏ, ਲੁਤਫ ਉਠਾਉਂਦੇ ਹੋਏ, ਲੋਕਾਂ ਨੂੰ ਵੇਖਦੇ ਹੋਏ ਕਿ ਲੋਕ ਕਿਵੇਂ ਦੇਖ ਰਹੇ ਇਹਨਾਂ ਦੇ ਨਾਲ ਨਾਲ। ਤੇ ਇਸੇ ਦੇ ਨਾਲ ਆਪਾਂ ਦੇਖ ਰਹੇ ਹਾਂ ਕਿ ਇੱਕ ਹੋਰ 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 ਇੱਥੇ ਵੀ ਸੱਪ ਹੈਗਾ, ਉਹ ਲੁਕਿਆ ਬੈਠਾ ਜੇ। ਦੋਵੇਂ ਭਰਾ ਇਕੱਠੇ ਰਹਿੰਦੇ ਆ ਮੈਨੂੰ ਲੱਗਦਾ। ਤੇ ਪਰ ਜਗ੍ਹਾ ਬਹੁਤ ਸੋਹਣੀ ਕੱਚ। ਮੰਮੀ ਜੀ ਹਰਜੀਤੀ ਟਲਦੀ ਐ, ਸਕੂਟਰੀ ਨਾਲ ਦੀ ਨਾਲ ਹੀ ਰੱਖਣੀ ਐ। ਕਹਿੰਦੇ ਗੇੜਾ ਸਕੂਟਰੀ ਦਾ ਵੀ ਨਾਲ ਹੀ ਰੱਖਣਾ। ਇੱਥੇ ਕਹਿੰਦੇ ਮੇਰੇ ਵੀਰੋ ਉਹ ਸਪੀਸ਼ੀਜ਼ ਹੈ ਜਿਨ੍ਹਾਂ ਤੋਂ ਕਿਹਾ ਜਾਂਦਾ ਬੰਦੇ ਤਿਆਰ ਹੋਏ ਨੇ। ਇਹ ਚੰਪੈਂਜੀਜ਼ ਨੇ ਕਹਿੰਦੇ ਮੇਰੇ ਵੀਰੋ। ਬਸ ਇਹਨਾਂ ਦਾ ਕੰਮ ਕੁਛ ਨਹੀਂ ਹੁੰਦਾ, ਤੇ ਜੇ ਤਾਂ ਇਹ ਬੈਠੇ ਰਹਿੰਦੇ ਖਾ, ਇੱਕ ਕਹਿੰਦੇ ਵੀ ਰੱਜੇ ਰਹਿਣ ਤੇ ਸੁਸਤ ਹੋਏ ਰਹਿੰਦੇ ਆ, ਜੇ ਭੁੱਖੇ ਹੋਣ ਤੇ ਲੋਕਾਂ ਨੂੰ ਵੱਢਣ ਵੀ ਪੈ ਜਾਂਦੇ ਆ। ਇਹ ਇਹਨਾਂ ਬਾਰੇ ਵੈਸੇ ਕਿਹਾ ਜਾਂਦਾ। ਹਰਜੀਤੀ ਨਹੀਂ ਟਲਦੀ, ਹਰਜੀਤੀ ਲੈਂਦੀ ਨਜ਼ਾਰੇ। ਓ ਮਾਈ ਗੋਡ, ਛਿਪਕਲੀ, ਇਹ ਤਾਂ ਕੋਈ ਜ਼ਿਆਦਾ ਨਹੀਂ ਵੱਡੀ ਛਿਪਕਲੀ, ਆਪਣੇ ਤਾਂ ਛੋਟੀਆਂ ਛਿਪਕਲੀਆਂ ਹੁੰਦੀਆਂ। ਇਹ ਗੋਹ ਹੋਣੀ ਜੇ, ਗੋਹ ਜਾਂ ਰਸਾਲ ਜਿਹਨੂੰ ਕਹਿੰਦੇ ਆਪਾਂ, ਉਹ ਹੋਣੀ ਜੇ ਪੱਕਾ ਸੌ ਪਰਸੈਂਟ। ਓਹੋ, ਆ ਕਿੰਨੀਆਂ ਰੱਖੀ ਫਿਰਦੀ ਓਏ ਇਹ ਤਾਂ। ਆਹ ਕੀ ਚੂਹੇ ਦੇ ਕੰਨ ਨਹੀਂ ਬੜੇ ਲੰਮੇ ਗੁਰੂ, ਇੰਨੇ ਲੰਮੇ ਕੰਨ ਹੁੰਦੇ? ਜੇਬਰੇ ਵਾਂਗੂ ਬਲੈਕ ਐਂਡ ਵਾਈਟ ਵੀ ਹੋਇਆ ਫਿਰਦਾ ਇਹ ਤਾਂ। ਇਹ ਤਾਂ ਦੋ ਸਪੀਸੀਜ਼ ਦਾ ਮਿਕਸਅਪ ਜਿਹਾ ਲੱਗਦਾ। ਓ ਭਾਜੀ ਕੀ ਹਾਲ ਚਾਲ ਜੇ? ਇਹ ਭਾਜੀ ਕਰ ਕੀ ਰਹੇ ਨੇ? ਹਰਜੀਤੀ ਨਹੀਂ ਟਲਦੀ, ਹਰਜੀਤੀ ਤਾਂ ਕਹਿੰਦੀ ਅੱਜ ਨਹੀਂ ਛੱਡਦੀ ਸਕੂਟਰੀ ਨੂੰ। ਇਹ ਤਾਂ ਕਹਿੰਦੇ ਅੱਜ ਫੁੱਲ ਤੇਲ ਮਚਾ ਕੇ ਜਾਏਗੀ। ਇਹਦਾ ਬੈਟਰੀ ਵਾਲੀ ਹੋਣੀ ਪਰ ਮੇਰੇ ਹਿਸਾਬ ਨਾਲ ਭਜਾਈ ਫਿਰਦੀ ਜਿਹੜੀ ਟਾਵਰ ਨਾਲ। ਕਿਆ ਬਾਤ ਹੈ, ਇਹ ਹਨੇਰੇ ਦੇ ਵਿੱਚ ਬਣਾਇਆ ਗਿਆ ਜੁਗਾੜ। ਵਾਹ ਜੀ ਵਾਹ। ਇੱਧਰ ਇੱਕ ਜਾਨਵਰ ਸੁਸਤਾ ਰਿਹਾ ਏ ਆਰਾਮ ਨਾਲ, ਇਹ ਨੀਨੀਆਂ ਕਰ ਰਿਹਾ ਏ। ਇਹ ਆਲਸੀ ਜਾਨਵਰ ਹੁੰਦੇ ਨੇ ਜਿਹੜੇ ਸੁੱਤੇ ਰਹਿੰਦੇ ਨੇ ਦੁਪਹਿਰ ਦੇ ਟਾਈਮ, ਲੋਕਾਂ ਦੇ ਸ਼ੋਰ ਸ਼ਰਾਬੇ ਤੋਂ ਦੂਰ ਤੰਗ ਹੋ ਕੇ। ਓ ਮਾਈ ਗੋਡ, ਈ ਮਾਈ ਗੋਡ, ਚੂਹੇ ਆ ਇਹ, ਚੂਹੇ ਵੀ ਰੱਖੀ ਫਿਰਦੇ ਗੁਰੂਆ ਜੂ 'ਚ। ਕੋਈ ਸਪੈਸ਼ਲ ਬਰੀਡ ਹੋਣੀ ਹੈ ਤਾਂ ਹੀ ਰੱਖੇ, ਐਵੇਂ ਥੋੜ੍ਹਾ ਨਾ ਆਪਣੇ ਵਰਗੇ ਥੋੜ੍ਹਾ ਨਾ ਚੂਹੇ ਪਾਲੀ ਜਾਣਗੇ। ਉਹ ਇੱਧਰ ਮੇਂਢਕ ਵੇਖੋ, ਇਹ ਵੀ ਹਰੇ ਆ, ਪਰ ਇਹ ਹਰੇ ਮੇਂਢਕ ਡੋਟ ਜੇ ਆ ਇਹਨਾਂ ਦੇ ਉੱਤੇ ਪੀਲੇ ਪੀਲੇ ਜੇ, ਹੂੰ ਪਰ ਨਜ਼ਾਰੇ ਲੈਂਦੇ। ਪਰ ਵੈਸੇ ਇੱਕ ਗੱਲ ਵੇਖਣ ਵਾਲੀ ਆ, ਉਹ ਆ ਤਾਂ ਕੀ ਆ, ਗੋਹ ਆ, ਰਸਾਲ ਆ, ਕੀ ਹੈ ਛਿਪਕਲੀ? ਉਹ ਮੂੰਹ ਵੱਜਾ ਹੀ ਉਹਦਾ ਆਣ ਕੇ ਸ਼ੀਸ਼ੇ 'ਚ ਤੁਹਾਡੀ ਭੈਣ ਨੂੰ। ਉਹ ਭਾਜੀ ਕਿੱਧਰ ਸੁੱਤੇ ਪਏ ਜੇ ਉੱਥੇ ਯਾਰ? ਹਵਾ ਨਹੀਂ। ਯੇ ਹਾਥੀ। ਲੋਕੀ ਇੱਕ ਕਹਾਵਤ ਕਰਦੇ ਹੁੰਦੇ ਵੀ ਹਾਥੀ ਦੇ ਖਾਣ ਦੇ ਦੰਦ ਹੋਰ, ਵਿਖਾਉਣ ਦੇ ਹੋਰ ਹੁੰਦੇ ਆ। ਇਸੇ ਤਰ੍ਹਾਂ ਵੇਖ ਲਓ ਵੀ ਇਹਦੇ ਆ ਜਿਹੜੇ ਵਿਖਾਉਣ ਵਾਲੇ ਦੰਦ ਇਹ ਹੋਰ ਆ, ਜਿਹੜੇ ਖਾਣ ਵਾਲੇ ਦੰਦ ਹੁੰਦੇ ਉਹ ਹੋਰ ਆ। ਤੇ ਪਰ ਨਜ਼ਾਰੇ ਲੈਂਦੇ, ਵੇਖ ਕਿਉਂ ਪਾਣੀ ਲਿਸ਼ਕਦਾ ਫਿਰਦਾ, ਲਿਸ਼ਕਦੇ ਪਾਣੀ ਦੇ ਵਿੱਚੋਂ ਪਾਣੀ ਪੀਂਦੇ ਆ ਇਹ ਪੱਟੂ, ਨਜ਼ਾਰੇ ਲੈਂਦੇ, ਇਹਨਾਂ ਦੀ ਜ਼ਿੰਦਗੀ ਸਫਲ ਹੈ। ਇੱਧਰ ਕਹਿੰਦੇ ਮੇਰੇ ਵੀਰ ਆਹ ਕੰਗਾਰੂ ਟਾਈਪ ਕੀ ਚੀਜ਼ ਹੈ? ਕੰਗਾਰੂ ਨਹੀਂ, ਇਹ ਰਕੂਨ ਲੱਗਦਾ ਮੈਨੂੰ, ਕੋਈ ਕੋਈ ਰਕੂਨ ਦੀ ਸਪੀਸੀਜ਼ ਲੱਗਦੀ ਆ। ਪਰ ਇਹ ਚੁਕੰਨਾ ਜਿਹਾ ਵਿਚਾਰਾ, ਨਾਲੇ ਖਾਂਦਾ ਨਾਲੇ ਵੇਂਹਦਾ। ਕਹਿੰਦਾ ਲੋਕ ਮੈਨੂੰ ਹੀ ਵੇਖੀ ਜਾਂਦੇ, ਜ਼ਿਆਦਾ ਤਾਂ ਨਹੀਂ ਖਾ ਲਿਆ। ਲਾਮਾ ਦਿੰਦੇ ਫਿਰਨ ਕਹਿੰਦੇ ਜੂ ਵਾਲਿਆਂ ਨੂੰ ਕਿਤੇ, ਇਹ ਭਾਜੀ ਸਾਰਾ ਅਨਾਜ ਤਾਂ ਹੀ ਖਾ ਗਿਆ। ਕਹਿੰਦੇ ਇੱਧਰ ਕਹਿੰਦੇ ਕੰਗਾਰੂ ਵੀ ਨੇ ਰੱਖੇ ਹੋਏ ਨਾਲ ਦੀ ਨਾਲ। ਕੰਗਾਰੂ ਬਹੁਤ ਹੀ ਸ਼ਾਨਦਾਰ ਜਾਨਵਰ। ਇੱਧਰ ਵੇਖ ਸਕਦੇ ਤੁਸੀਂ, ਇੱਥੇ ਕੋਈ ਜਾਨਵਰ ਦਿਖ ਨਹੀਂ ਰਿਹਾ। ਪਹਿਲੀ ਗੱਲ ਤਾਂ ਜੇ ਦਿਖ ਰਿਹਾ ਤੇ ਆਪਾਂ ਨੂੰ ਨਹੀਂ ਦਿਖ ਰਿਹਾ ਕਿ ਤੁਹਾਨੂੰ ਵੀ ਨਹੀਂ ਦਿਖ ਰਿਹਾ? ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਵੀ ਨਹੀਂ ਦਿਖ ਰਿਹਾ। ਤੇ ਇੱਕ ਇੱਥੇ ਲੁਕਿਆ ਬੈਠਾ ਜਿਹਾ ਧੁੱਪ ਸੇਕਣ ਦਾ ਯਾਰ। ਠੰਡ ਬੜੀ ਨਾ ਆਹ ਦਿਨਾਂ ਦੇ ਵਿੱਚ australia 'ਚ, ਤਾਂ ਕਰਕੇ ਜਾਨਵਰ ਧੁੱਪੇ ਨਿਕਲ ਕੇ ਬਹਿ ਜਾਂਦੇ। ਇੱਕ ਉਹ ਥੱਲੇ ਬੈਠਾ ਜੀ ਛਾਵੇਂ ਜਿਹੇ ਹੋ ਕੇ। ਵਧੀਆ ਨਜ਼ਾਰਾ ਹੈ, ਬਿਊਟੀਫੁਲ ਜ਼ੂ। ਉਹ ਇੱਕ ਤਾਂ ਚੜਿਆ ਜਾਂਦਾ ਏ, ਉਹ ਚੜ੍ਹ ਗਿਆ ਜੀ, ਕਹਿੰਦਾ ਇੱਥੇ ਬੈਠੋ। ਤੁਹਾਨੂੰ ਪਤਾ ਜਿਹੜੇ ਕੰਨਾਂ 'ਤੇ ਹੱਥ ਰੱਖ ਕੇ ਜਾਂ ਅੱਖਾਂ 'ਤੇ ਰੱਖ ਰੱਖ ਕੇ ਜਿਹੜੇ ਮੋਜੀ ਆ ਨਾ ਬਾਂਦਰ, ਇਹਨਾਂ ਤੋਂ ਹੀ ਤਿਆਰ ਹੋਏ ਉਹ ਜਿਹੜੇ। ਇੱਧਰ ਵੇਂਦੇ ਮੇਰੇ ਵੀਰੋ, ਇਹ ਆ ਇਹ ਉਹ ਠੀਕ ਹੈ ਵੀ ਚੜ੍ਹ ਗਿਆ, ਚੜ੍ਹ ਗਿਆ ਤਾਂ ਨੂੰ। ਇਹ ਵੀ ਕੋਈ ਬਾਂਦਰ ਦੀ ਸਪੀਸੀਜ਼ ਹੀ ਆ। ਜਿਹੜੀਆਂ ਆਪਾਂ ਮੇਨ ਜਾਂ ਡਿਸਕਵਰੀ ਤੇ ਵੇਖਦੇ ਯਾਰ, ਉਹ ਵਾਲੇ ਸਪੀਸੀਜ਼ ਆ ਜਿਹੜੀਆਂ ਆਪਾਂ ਰੀਅਲ 'ਚ ਨਹੀਂ ਵੇਖੀਆਂ। ਇਹ ਡਿਸਕਵਰੀ ਵਾਲੀਆਂ ਸਾਰੀਆਂ ਸਪੀਸੀਜ਼ ਇੱਥੇ ਰਹਿ ਇਹਨਾਂ ਕੋਲ ਜਾਨਵਰਾਂ ਦੀਆਂ ਅੱਡੋ ਅੱਡ ਵੈਰਾਈਟੀਆਂ। ਤੇ ਕਿੱਡਾ ਹੀ ਤਾਮਾ ਜਾਮਾ ਬਣਾਇਆ ਪਿਆ ਇਹਨਾਂ ਦੇ ਝੂਟਣ ਵਾਸਤੇ। ਉਹ ਕਿਹੜਾ ਰੱਸਿਆਂ ਤੇ ਝੂਟਦਾ ਫਿਰਦਾ ਈ, ਕੋਈ ਕਿੱਧਰ ਟੱਪਦਾ ਫਿਰਦਾ, ਕੋਈ ਕਿੱਧਰ ਟੱਪਦਾ ਫਿਰਦਾ। ਇਹ ਚਲੋ ਬਾਂਦਰਾਂ ਦੀ ਤਾਂ ਮੌਜ ਹੀ ਟੱਪਣ ਟਪਾਉਣ ਦੇ ਵਿੱਚ ਲੰਘ ਜਾਂਦੀ। ਇੱਕ ਆਹ ਭੱਜੀ ਫਿਰਦੀ ਓਏ, ਆਹ ਵਾਹਵਾ ਹੀ ਤੁਰੇ ਫਿਰਦੀ ਓਏ। ਓ ਹੋ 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 ਹੋ, ਇਹ ਤਾਂ ਇਹਨਾਂ ਦਾ ਪੂਰਾ ਝੁੰਡ, ਇਹ ਤਾਂ ਫੈਮਿਲੀ ਗੈਂਗ ਹੈ ਪੂਰਾ ਬਈ। ਲੈ ਵੀ ਦੇ ਗੇੜੇ ਤੇ ਗੇੜਾ ਰੱਖਿਆ। ਉਹ ਇੱਕ ਨੂੰ ਖੁਰਕ ਪੈ ਗਈ ਤੁਹਾਡੀ ਭੈਣ ਨੂੰ। ਆਹ ਰੱਸਿਆਂ ਤੇ ਕਿਹੜਾ ਚੜਿਆ ਫਿਰਦਾ, ਰੱਸੇ ਲਾਈ ਜਾਂਦਾ। ਉੱਪਰ ਵੀ ਚੜੇ ਫਿਰਦੇ ਆ ਪਹੂਏ। ਚਲੋ ਵਧੀਆ, ਇੰਜੋਏਬਲ, ਪੂਰਾ ਇੰਜੋਏ ਕਰ ਰਹੇ। ਇਸੇ ਦੇ ਨਾਲ ਤੁਹਾਨੂੰ ਮੈਂ ਦੱਸ ਰਿਹਾ ਕਿ ਆਹ ਵੇਖੋ, ਤੁਸੀਂ ਦੇਖ ਸਕਦੇ ਆ ਕਿ ਜੂ ਬਹੁਤ ਸੋਹਣਾ ਹੈ। ਜੇ ਤੁਹਾਨੂੰ ਵੀ ਵਧੀਆ ਲੱਗੀ ਵੀਡੀਓ ਇਹ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਇਹਨੂੰ ਤੇ ਸਬਸਕ੍ਰਾਈਬ ਵੀ ਚੈਨਲ ਨੂੰ ਕਰ ਲਿਓ। ਜਿੰਨੀਆਂ ਵੀਡੀਓ ਵੇਖਣੀਆਂ ਹੋਵੇ ਤੇ ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ ਇੱਕ ਸੌ ਸਤਵੰਜਾ, ਸਨੈਪਚੈਟ ਹੈਗੀ Sandhu H U N I twenty two. ਇਸੇ ਦੇ ਨਾਲ ਪੜਚੋਲ ਕਹਿੰਦੇ ਮੇਰੇ ਵੀਰੋ ਪੈ ਗਿਆ ਏ ਤੇ ਤੁਹਾਨੂੰ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਟਾਟਾ, ਅਲਵਿਦਾ। ਨਾਲ ਐਂਡ ਤੇ ਲੈਪਰਡ ਨੂੰ ਵੇਖ ਲਓ, ਕਿਉਂਕਿ ਇਹ ਹੀ ਕਹਿੰਦੇ ਬਹੁਤ ਖੁੰਖਾਰ ਜਾਨਵਰ ਹੁੰਦੇ ਨੇ। ਇੱਕ ਆ ਸੁਸਤ ਜਾਨਵਰ ਹੁੰਦੇ ਆ ਜਿਹੜੇ ਇਹ ਤੇ ਲੰਮੇ ਪੈ ਕੇ ਬਸ ਕੱਲਾ ਖਾਂਦੇ ਰਹਿੰਦੇ ਆ। ਤੇ ਜੋ ਵੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤੇ ਮੰਮੀ ਉਹਨਾਂ ਦਾ ਜੂ ਵਾਲਾ ਟੂਰ ਤਾਂ ਬਹੁਤ ਘੈਂਟ ਰਿਹਾ ਤੇ ਚਲੋ ਇਸੇ ਦੇ ਨਾਲ ਨੈਕਸਟ ਵੀਡੀਓ ਆਵੇਗੀ, ਉਹ ਬਹੁਤ ਘੈਂਟ ਹੋਊਗੀ। ਮਿਲਦੇ ਨੈਕਸਟ।